ਇੱਥੇ ਸਾਡੇ ਲਾਗੇ ਆ ਸੀਡ ਫਾਰਮ।
ਜੀ।
ਤਹਿਸੀਲ ਤੇ ਜ਼ਿਲ੍ਹਾ ਜਿਹੜਾ ਉਹਨਾਂ ਦਾ ਫਾਜ਼ਿਲਕਾ, ਅਬੋਹਰ ਤਹਿਸੀਲ ਹੈ ਤੇ ਜ਼ਿਲ੍ਹਾ ਫਾਜ਼ਿਲਕਾ ਹੈ। 117 ਮੁਰੱਬੇ ਜ਼ਮੀਨ ਜਿਹੜੀ ਆ ਉਹ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਹੈ, ਕਹਿੰਦੇ ਕਿ ਜਿਹੜੀ 100 ਸਾਲ ਤੋਂ ਕਹਿ ਲਓ ਕਿ ਇਹ ਵਾਹ ਰਹੇ ਆ।
ਜੀ।
ਗਰਦੌਰੀਆਂ ਵੀ ਕਾਸ਼ਤਕਾਰਾਂ ਦੇ ਨਾਮ ਤੇ ਆ, ਤੇ ਇਹ ਕਹਿੰਦੇ ਆ ਕਿ 69 ਤੋਂ ਪਹਿਲਾਂ ਕਿਸਾਨਾਂ ਤੋਂ ਅਨਾਜ ਦਾ ਤੀਜਾ ਹਿੱਸਾ ਲਿਆ ਜਾਂਦਾ ਸੀਗਾ ਤੇ ਸਰਕਾਰ ਇੱਕ ਹਿੱਸਾ ਆਪ ਰੱਖਦੀ ਸੀ, ਦੋ ਹਿੱਸੇ ਕਿਸਾਨ ਨੂੰ ਦਿੰਦੀ ਸੀ, ਮਤਲਬ ਤੀਜਾ ਹਿੱਸਾ ਲਿਆ ਜਾਂਦਾ, ਯਾਨੀ ਹਿੱਸੇ ਵਾਲਾ ਹਿਸਾਬ ਕਿਤਾਬ ਸੀ।
ਹੂੰ।
1969 ਤੋਂ ਬਾਅਦ ਇਹਨਾਂ ਨੇ ਉਹ ਦੇਣਾ ਬੰਦ ਕਰ ਦਿੱਤਾ। ਠੀਕ ਹੈ ਜੀ। ਹੁਣ ਇਹ ਕਹਿੰਦੇ ਆ ਕਿ ਇੱਥੋਂ ਜਿਹੜਾ ਬਾਈਪਾਸ ਲੰਘ ਰਿਹਾ, ਉਹ ਜਿਹੜੀ ਵੱਡੀ ਸੜਕ ਆ,
ਜੀ।
ਮੇਰੇ ਖਿਆਲ ਦੇ ਨਾਲ ਭਾਰਤਮਾਲਾ ਵਾਲਾ ਸ਼ਾਇਦ ਪ੍ਰੋਜੈਕਟ ਹੈ ਇੱਧਰ, ਬਾਕੀ ਮੈਨੂੰ ਪਤਾ ਨਹੀਂ ਹੈ। ਤਾਂ ਉਹ ਕਹਿੰਦੇ ਆ ਕਿ ਹੁਣ ਉਹ ਜਦੋਂ ਜ਼ਮੀਨ ਐਕਵਾਇਰ ਹੋਈ ਆ, ਹੁਣ ਕਿੰਨੀ ਜ਼ਮੀਨ 117 ਮੁਰੱਬੇ ਜਿਹੜੀ ਜ਼ਮੀਨ ਐਕਵਾਇਰ ਹੋਈ ਆ, ਉਹ ਕਹਿੰਦੇ ਕਿ ਸਾਨੂੰ ਦੇ ਹੀ ਕੱਖ ਨਹੀਂ ਰਿਹਾ ਇਹਦਾ।
ਹੂੰ। ਜੀ।
ਉਹ ਕਹਿੰਦੇ ਵੀ ਤੁਹਾਨੂੰ ਕਾਹਦਾ ਮੁਆਵਜ਼ਾ?
ਹੂੰ।
ਕਮਾਲ ਦੀ ਗੱਲ ਹੈ, ਜਿਹੜੇ 100 ਸਾਲ ਤੋਂ ਵਾਹ ਰਹੇ ਆ, ਗਿਰਦੌਰੀਆਂ ਜਿਨ੍ਹਾਂ ਦੇ ਨਾਮ ਹੋ ਚੁੱਕੀਆਂ ਬਈ, ਜਿਨ੍ਹਾਂ ਨੇ ਉਹ ਪੈਲੀ ਪਤਾ ਨਹੀਂ ਕਿਸ ਤਰ੍ਹਾਂ ਦੀ ਹੋਏਗੀ ਤੇ ਸਭ ਕੁਝ ਜਿਹੜਾ ਹੈ ਉਹ ਕਿੰਨਾ ਸਿਰ ਤੋੜ ਯਤਨ ਕਰਕੇ ਕੁਝ ਦੇਣ ਯੋਗ, ਹਾਂ ਕੁਝ ਦੇਣ ਜੋਗਾ ਕੀਤਾ, ਤੇ ਉਹਦਾ ਬਾਈ ਤੁਸੀਂ ਕੁਝ ਕਹਿੰਦੇ ਕਿ ਦੇਣਾ ਹੀ ਨਹੀਂ ਹੈ।
ਜੀ। ਨਾਮ ਹੈ ਬਿਲਕੁਲ। ਹੂੰ ਹੂੰ ਹੂੰ। ਉਗਾਉਣ ਯੋਗ ਕੀਤਾ ਹੁੰਦਾ, ਉਪਜਾਊ ਕੀਤਾ ਹੁੰਦਾ, ਬਿਲਕੁਲ। ਜੀ। ਹੂੰ।
ਇਹ ਵੀ ਕਹਿ ਲਓ ਕਿ ਗੌਰ ਕਰਨ ਵਾਲੀ ਗੱਲ ਹੈ ਤੇ ਪੰਜਾਬ ਸਰਕਾਰ ਨੂੰ ਥੋੜਾ ਵੇਖਣਾ ਚਾਹੀਦਾ ਇਹੋ ਜਿਹੇ ਮਸਲਿਆਂ ਤੇ, ਨਿਯਮ ਵਗੈਰਾ ਜਿਹੜੇ ਆ ਉਹ ਬਣਾਉਣੇ ਚਾਹੀਦੇ ਆ।
ਜੀ ਜੀ। ਹੂੰ।
ਤੁਹਾਨੂੰ ਯਾਦ ਹੋਣਾ ਜਦੋਂ ਨਜਾਇਜ਼ ਕਬਜ਼ੇ ਛਡਾਉਣ ਵਾਲੀ ਮੁਹਿੰਮ ਚੱਲੀ ਸੀ ਪੰਜਾਬ ਸਰਕਾਰ ਦੀ, ਉਸ ਵੇਲੇ ਵੀ ਇਹ ਮੰਗ ਉੱਠੀ ਸੀਗੀ ਕਿ ਜਿਹੜੇ ਬੰਦੇ ਬਾਈ 100 ਸਾਲ ਤੋਂ ਜਾਂ 150 ਸਾਲ ਤੋਂ ਵਾਹਨਕਾਰ ਨੇ ਬਾਈ, ਉਹਨਾਂ ਨੂੰ ਤੁਸੀਂ ਮਾਲਕੀਅਤ ਦਿਓ ਨਾ।
ਜੀ। ਹੂੰ, ਬਿਲਕੁਲ।
ਠੀਕ ਹੈ ਨਾ ਜੀ। ਕੁਝ ਪੈਸੇ ਤੁਸੀਂ, ਮੈਂ ਉਦੋਂ ਵੀ ਇਸ ਹੱਕ 'ਚ ਸੀ ਕਿ ਉਹਨਾਂ ਤੋਂ ਬਾਈ ਤੁਸੀਂ ਥੋੜੀ ਜਿਹੀ ਰਕਮ ਲੈ ਲਓ ਯਾਰ, ਕਿਸ਼ਤਾਂ 'ਚ ਲੈ ਲਓ ਉਹਨਾਂ ਤੋਂ ਤੇ ਉਹਨਾਂ ਦੇ ਨਾਮ ਮਾਲਕੀਅਤ ਕਰੋ, ਚਾਹੇ ਕੋਈ ਐਸਸੀ ਸਮਾਜ ਚੋਂ ਹੈ, ਚਾਹੇ ਕੋਈ ਜਨਰਲ ਚੋਂ ਹੈ, ਆਹ ਜੋ ਵੀ ਹੈ ਤਾਂ ਉਹਨੂੰ ਦਿਓ ਯਾਰ।
ਹੂੰ। ਜੀ। ਕਰੋ, ਬਿਲਕੁਲ। ਜਿਹਦੇ ਵੀ ਨਾਮ ਤੇ, ਜਿਹਦੇ ਵੀ ਗਰਦੌਰੀ, ਜਿਵੇਂ ਤੁਸੀਂ ਕਹਿ ਰਹੇ ਹੋ, ਜਿਹਦੇ ਨਾਮ ਤੇ ਹੈਗੀ ਤਾਂ ਉਹਦਾ ਬਣ।
ਇਹ ਦੱਸ ਰਹੇ ਅਬੋਹਰ ਵਾਲੇ ਕਿ ਲਾਲ ਲਕੀਰ ਵਾਲੀ ਹੈ ਇਹ, ਤਾਂ ਮਤਲਬ ਕਿ ਇਹ ਸਾਰਾ ਕੁਛ ਹੈ ਜਿਹੜਾ ਇਹ ਤੇ ਹੋ ਗਿਆ ਪੱਕੇ ਦਾ, ਸੀਡ ਫਾਰਮ ਪੱਕਾ।
ਜੀ। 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 ਜੀ ਜੀ।